ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ। ਬਾਬਾ ਜੀ, ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬ ਸੁਬਹਾਨੀ ਪੀਰਾਨੇ ਪੀਰ ਦਸਤਗੀਰ ਜੀ ਮੀਰਾਂ ਗੌਸ ਆਜ਼ਮ 11ਵੀਂ ਵਾਲੀ ਸਰਕਾਰ। ਇੱਕ ਵਾਰ ਹਜ਼ੂਰ ਨੂੰ ਕਿਸੇ ਨੇ ਸਵਾਲ ਕੀਤਾ ਕਿ ਹਜ਼ੂਰ, ਦਰਵੇਸ਼ ਦੀਆਂ ਕੀ ਖੂਬੀਆਂ ਹੈ? ਕਿ ਦਰਵੇਸ਼ ਲੋਕ ਨੇ ਜਿਹੜੇ, ਸਾਈਂ ਲੋਕ ਨੇ, ਸਾਈਂ ਲੋਕ ਜਿਹੜੇ ਨੇ, ਸੰਤ ਲੋਕ ਨੇ, ਉਹਨਾਂ ਦੀਆਂ ਖੂਬੀਆਂ ਕੀ ਹੁੰਦੀਆਂ, ਵੀ ਫਕੀਰਾਂ ਦੀਆਂ ਕੀ ਖੂਬੀਆਂ ਹੁੰਦੀਆਂ? ਤਾਂ ਹਜ਼ੂਰ ਗੌਸ ਨੇ ਪਹਿਲਾਂ ਕਿਹਾ ਵੀ ਪਹਿਲਾਂ ਤਾਂ ਇਹ ਵੀ ਉਹ ਹਮੇਸ਼ਾ ਰੱਬ ਨੂੰ ਯਾਦ ਕਰੇ, ਦਾਤਾ ਭਲੀ ਕਰੋ, ਦਾਤਾ ਭਲੀ ਕਰੋ, ਹਮੇਸ਼ਾ ਖੁਦਾ ਦੀ ਯਾਦ ਦੇ ਵਿੱਚ ਰਵੇ, ਦੂਜਿਆਂ ਨਾਲ ਭਲਾਈ ਤੇ ਭਾਈਚਾਰੇ ਦਾ ਸਲੂਕ ਕਰੇ। ਅੱਗੇ ਹਜ਼ੂਰ ਗੌਸ ਨੇ ਫਰਮਾਇਆ ਕਿ ਕਿਸੇ ਵੀ ਕੰਮ ਵਿੱਚ ਅੱਲਾ ਨੂੰ ਨਾ ਭੁੱਲੇ, ਰੱਬ ਨੂੰ ਨਾ ਭੁੱਲੇ, ਈਸ਼ਵਰ ਨੂੰ ਨਾ ਭੁੱਲੇ। ਉਹ ਹਮੇਸ਼ਾ ਜਿਹੜਾ ਦਰਵੇਸ਼ ਹੈ, ਸਾਈਂ ਲੋਕ ਹੈ, ਉਹਨਾਂ ਦੇ ਵਿੱਚ ਇਹ ਖੂਬੀ ਹੋਣੀ ਚਾਹੀਦੀ ਕਿ ਹਮੇਸ਼ਾ ਸੱਚ ਤੇ ਰਹਿਣ, ਨਰਮ ਦਿਲ ਦੇ ਰਹਿਣ, ਔਰ ਇੱਥੋਂ ਤੱਕ ਕਿ ਆਪਣੇ ਅੰਦਰ ਉੱਚੇ ਹੋਣ ਦਾ ਨਾ ਸੋਚੇ ਵੀ ਮੈਂ ਬੜਾ ਉੱਚਾ ਹਾਂ, ਕਿਸੇ ਬੁਲੰਦੀ ਤੇ ਹਾਂ। ਇਹ ਦਰਵੇਸ਼ ਦੀਆਂ ਨਿਸ਼ਾਨੀਆਂ ਬਾਬਾ ਜੀ। ਫਿਰ ਕਹਿੰਦੇ ਵੀ ਹੱਸਣ ਵੇਲੇ ਉਹ ਹੱਸੇ, ਨਾ ਕਿ ਸਿਰਫ ਐਵੇਂ ਹਲਕਾ ਜਿਹਾ ਮੁਸਕਰਾ ਦੇਵੇ, ਹੱਸੇ। ਜਦੋਂ ਸਵਾਲ ਕਰੇ ਤੇ ਜਾਣਕਾਰੀ ਵਾਸਤੇ ਕਰੇ। ਜ਼ਰਾ ਗੌਰ ਕਰਨਾ ਕਿ ਜਦੋਂ ਵੀ ਸਵਾਲ ਕਰੇ ਆਪਣੇ ਰੱਬ ਤੋਂ ਤਾਂ ਕੋਈ ਨਾ ਕੋਈ ਜਾਣਕਾਰੀ ਵਾਸਤੇ ਕਰੇ, ਨਾ ਕਿ ਹਰ ਵਕਤ ਕੁਛ ਨਾ ਕੁਛ ਮੰਗਣ ਵਾਸਤੇ ਕਰੇ। ਭੁੱਲਿਆਂ ਨੂੰ ਕਹਿੰਦੇ ਸਿੱਧੇ ਰਾਹ ਪਾਵੇ, ਨਾਦਾਨਾਂ ਨੂੰ ਸਿੱਖਿਆ ਦੇਵੇ, ਕੋਈ ਦੁੱਖ ਦੇਵੇ ਨਾ ਉਹਨੂੰ ਤਾਂ ਬਦਲੇ ਨਾ ਲਵੇ, ਮਾਫ ਕਰ ਦੇਵੇ, ਦੂਸਰੇ ਦੀਆਂ ਬੁਰਾਈਆਂ ਨਾ ਕਰੇ, ਦੁਨਿਆਵੀ ਗੱਲਾਂ ਵੱਲ ਨਾ ਜਾਵੇ ਬਹੁਤਾ, ਵੀ ਆਹ ਦੁਨੀਆ ਇੱਧਰ ਜਾ ਰਹੀ ਹੈ ਤਾਂ ਮੈਂ ਵੀ ਇੱਧਰ ਚੱਲ ਪੈਣਾ। ਨਾ, ਉਹ ਕਹਿੰਦੇ ਦੁਨਿਆਵੀ ਗੱਲਾਂ ਵੱਲ ਨਾ ਜ਼ਿਆਦਾ ਚੱਲੇ, ਰੱਬ ਦੀ ਰਾਹ ਤੇ ਖੂਬ ਖਰਚੇ ਕਰੇ ਤੇ ਵੰਡੇ, ਕਦੇ ਵੀ ਕਿਸੇ ਨੂੰ ਵੀ ਦੁੱਖ ਨਾ ਦੇਵੇ, ਸਭ ਮਾੜਿਆਂ ਕੰਮਾਂ ਤੋਂ ਬਚੇ, ਯਤੀਮ ਬੱਚੇ ਜਿਹੜੇ ਅਨਾਥ ਹੁੰਦੇ ਆ ਉਹਨਾਂ ਨਾਲ ਪਿਆਰ ਕਰੇ, ਉਹਨਾਂ ਨਾਲ ਪਿਆਰ ਨਾਲ ਪੇਸ਼ ਆਵੇ। ਔਰ ਦਰਵੇਸ਼ ਦੀ ਇਹ ਵੀ ਗੱਲ ਹੈ ਕਿ ਉਹਨੂੰ ਹਮੇਸ਼ਾ ਅਖੀਰ ਦੀ ਫਿਕਰ ਹੋਣੀ ਚਾਹੀਦੀ ਹੈ, ਅਖੀਰਤ ਕਿ ਪਤਾ ਨਹੀਂ ਕਿਹੜੇ ਵੇਲੇ ਆ ਜਾਣੀ ਹੈ, ਕਿਉਂਕਿ ਜਦੋਂ ਉਹ ਯਾਦ ਰਹਿੰਦਾ ਹੈ ਨਾ ਬੰਦੇ ਨੂੰ ਕਿ ਕਿਹੜੇ ਵੇਲੇ ਆ ਜਾਣੀ, ਫਿਰ ਬੰਦਾ ਕਹਿੰਦੇ ਕਰਮ ਨੇਕ ਕਰਦਾ ਹੈ, ਫਿਰ ਭਟਕਦਾ ਨਹੀਂ ਹੈ ਆਪਣੇ ਰਾਹਾਂ ਤੋਂ। ਜੇ ਮੰਨ ਲਓ ਤੁਸੀਂ ਕੋਈ ਮੰਜ਼ਿਲ ਦੀ ਗੱਲ ਵੀ ਮੈਂ ਆਹ ਚੀਜ਼ ਪਾਉਣੀ ਹੈ, ਤਾਂ ਤੁਹਾਨੂੰ ਇਹ ਵੀ ਪਤਾ ਨਹੀਂ ਕਿਹੜੇ ਵੇਲੇ ਆ ਜਾਣੀ ਹੈ, ਇਹਨੂੰ ਮੈਂ ਕਰਨਾ ਹੈ। ਹਮੇਸ਼ਾ ਕਹਿੰਦੇ ਦਰਵੇਸ਼ ਦੇ ਚਿਹਰੇ ਤੇ ਖੁਸ਼ੀ ਰਹਿਣੀ ਚਾਹੀਦੀ ਹੈ, ਹਮੇਸ਼ਾ ਖੁਸ਼ੀ ਦੀ ਜ਼ਾਹਰ ਕਰੇ। ਜੇ ਉਹਦੇ ਤੇ ਕਦੇ ਗਰੀਬੀ ਹੈ ਜਾਂ ਉਹ ਪਰੇਸ਼ਾਨੀ ਵਿੱਚ ਹੈ ਤਾਂ ਵੀ ਉਹ ਖੁਸ਼ ਨਜ਼ਰ ਆਵੇ ਲੋਕਾਂ ਨੂੰ। ਮੁਸੀਬਤ ਵੇਲੇ ਸਬਰ ਕਰੇ, ਤਕਦੀਰ ਤੇ ਖੁਸ਼ ਰਵੇ, ਰੱਬ ਦਾ ਸ਼ੁਕਰਗੁਜ਼ਾਰ ਹੋਵੇ, ਗੱਲ ਘੱਟ ਤੇ ਬਸ ਮਤਲਬ ਦੀ ਹੀ ਕਰੇ, اور ਰੋਜ਼ੇ ਖੂਬ ਰੱਖੇ। کسے دے پردے دی گل جیہڑی ہے نا، پردے دی گل پتہ نہ لگ جائے کسے نوں، کیونکہ اوہنوں درویش نوں پتہ لگ جاندا ہے۔ کہندے جدوں پتہ لگ گیا ہے تاں اوہ پردے چ رکھے، ایویں نہ کسے نوں دسے۔ ذرا غور کرنا، پہلاں وی دسیا ہے کہ پردے کجن والا جیہڑا اوہ فقر ہے، پردے لاہن والا نہیں۔ دنیا پردے ننگے کردی ہے بابا جی۔ اچھا جی، اوہ تاں آہ کردا ہے، اچھا جی، اوہ تاں آہ کردا ہے۔ ਫਕੀਰ ਪਰਦਾ ਪਾ ਲੈਂਦੇ، ਪਰਦਾ ਕੱਜ ਲਈ ਸਾਈਆਂ ਮੇਰੀ ਚੰਗੀ ਮੰਦੀ ਦਾ। ਅੱਗੇ ਹਜ਼ੂਰ ਗੌਸ 11ਵੀਂ ਵਾਲੀ ਸਰਕਾਰ ਨੇ ਫਰਮਾਇਆ ਕਿ ਕਦੇ ਵੀ ਕਿਸੇ ਕੰਮ ਦੇ ਵਿੱਚ ਉਹ ਕਾਹਲੀ ਨਾ ਕਰੇ, ਮਹਿਮਾਨਾਂ ਦੀ ਖਾਤਰਦਾਰੀ ਕਰੇ। ਜਦੋਂ ਕੋਈ ਘਰ ਆ ਜਾਵੇ ਜਾਂ ਉਹਦੇ ਕੋਲ ਆ ਜਾਵੇ, ਉਹਦੀ ਖਾਤਰਦਾਰੀ ਕਰੇ। ਗੈਰ ਨੂੰ ਵੀ ਰੋਟੀ ਖਵਾਵੇ। ਜ਼ਰਾ ਗੌਰ ਕਰਨਾ, ਕੱਲੇ ਆਪਣੇ ਦਾ ਨਾ ਢਿੱਡ ਭਰੀ ਜਾਵੇ। ਉਹ ਕਹਿੰਦੇ ਕਿਸੇ ਗੈਰ ਨੂੰ ਵੀ ਰੋਟੀ ਖਵਾਵੇ। ਆਂਢ ਗੁਆਂਢ ਨਾਲ ਉਹਦਾ ਜਿਹੜਾ ਵਰਤਾਵ ਹੈ, ਜਿਹੜਾ ਵਿਵਹਾਰ ਹੈ, ਉਹ ਚੰਗਾ ਹੋਵੇ। ਕਦੇ ਵੀ ਮਾੜੇ ਸ਼ਬਦ ਨਾ ਬੋਲੇ। ਜ਼ਰਾ ਗੌਰ ਕਰੋ ਕਿ ਮਾੜੇ ਸ਼ਬਦ ਨਹੀਂ ਬੋਲਣੇ ਕਦੇ ਵੀ ਕਿਸੇ ਨੂੰ, ਸ਼ਰਾਪ ਨਹੀਂ ਦੇਣਾ। ਉਹਦੇ ਵਿੱਚ ਬਹੁਤ ਕੁਝ ਚਲਾ ਜਾਂਦਾ ਹੈ, ਬੰਦਗੀ ਖਰਾਬ ਹੋਈ ਜਾਂਦੀ ਹੈ। ਜੇ ਕਰਦਾ ਵੀ ਹੈ, ਉਹ ਵੀ ਖਰਾਬ ਹੋਈ ਜਾਂਦੀ ਹੈ। ਆਮ ਇਨਸਾਨਾਂ ਲਈ ਵੀ ਹੈ। ਜਦੋਂ ਤੁਸੀਂ ਕਿਸੇ ਨੂੰ ਮਾੜਾ ਬੋਲ ਬੋਲਦੇ ਹੋ ਨਾ, ਤੁਹਾਡੀ ਬੰਦਗੀ ਉੱਥੇ ਹੀ ਖਤਮ ਹੋਣ ਵਾਲੀ ਹੋ ਜਾਂਦੀ। ਔਰ ਕਹਿੰਦੇ ਵੀ ਉਹ ਜੇਹੜੇ ਸਾਈਂ ਲੋਕ ਹੋਣ, ਜਦੋਂ ਕੋਈ ਕੰਮ ਕਰਨ ਤਾਂ ਉਹ ਲੋਕਾਂ ਦੇ ਚੰਗਿਆਈ ਲਈ ਹੋਵੇ, ਕਿ ਕਿਸੇ ਦਾ ਭਲਾ ਹੋ ਜਾਵੇ, ਕਿਸੇ ਦੇ ਨਜ਼ਰ ਕਰਮ ਦੀ ਕਰ ਦੇਵੇ ਬਸ। ਹਜ਼ੂਰ ਗੌਸ ਨੇ ਫਰਮਾਇਆ ਕਿ ਜਿਹਦੇ ਅੰਦਰ ਇਹ ਵਾਲੀਆਂ ਗੱਲਾਂ ਹੋਣਗੀਆਂ, ਉਹੀ ਦਰਵੇਸ਼ ਹੈ, ਉਹੀ ਦਰਵੇਸ਼ ਹੈ, ਯਾਨੀ ਕਿ ਪਹੁੰਚਿਆ ਹੋਇਆ ਕਾਮਲ ਫਕੀਰ ਹੈ ਬਾਬਾ ਜੀ। ਫਕੀਰ ਦੀਆਂ ਇਹ ਨਿਸ਼ਾਨੀਆਂ ਹਜ਼ੂਰ ਗੌਸ ਪਾਕ ਜੀ ਨੇ ਫਰਮਾਈਆਂ। ਫਕੀਰ ਕਹਿੰਦੇ ਕਿ ਫੱਫਾ, ਇਸ ਤੋਂ ਇਹ ਇਸ਼ਾਰਾ ਹੈ ਕਿ ਅੱਲਾ ਦੀ ਜ਼ਾਤ ਵਿੱਚ ਫਨਾ ਹੋ ਜਾਓ, ਉਸ ਰੱਬ ਦੀ ਜ਼ਾਤ ਵਿੱਚ ਫਨਾ ਹੋ ਜਾਓ, ਸਿਰਫ ਉਹਦੇ ਹੋ ਕੇ ਰਹੋ। ਦੂਜਿਆਂ ਤੋਂ ਆਪਣੀ ਤਾਰੀਫ ਦੇ ਚਾਹਵਾਨ ਨਾ ਬਣੋ ਕਿ ਦੂਜਾ ਮੇਰੀ ਤਾਰੀਫ ਕਰੇ। ਕਹਿੰਦੇ ਆਪਣੀ ਜ਼ਾਤ ਨੂੰ ਉਸ ਖੁਦਾ ਦੇ ਨਾਲ ਜੋੜ ਦਿਓ, ਉਹਦੇ ਨਾਲ, ਉਹਦੇ ਰੰਗਾਂ ਦੇ ਵਿੱਚ ਬਸ ਫਨਾ ਹੋ ਜਾ, ਉਹ ਫਕੀਰ ਹੈ। ਕੱਕੇ ਤੋਂ, ਇਸ ਤੋਂ ਇਹ ਇਸ਼ਾਰਾ ਹੈ ਕਿ ਕਲਬ ਯਾਨੀ ਕਿ ਦਿਲ ਦੀ ਤਾਕਤ ਅੱਲਾ ਵਾਸਤੇ ਖਾਸ ਹੋਵੇ ਅਤੇ ਕਲਬ ਦਿਲ ਵਿੱਚ ਹਮੇਸ਼ਾ ਰੱਬ ਦਾ ਯਾਦ ਰਵੇ, ਉਸ ਖੁਦਾ ਦੀ ਯਾਦ ਰਵੇ। ਉਸ ਦੇ ਅੰਦਰ ਦੁਨੀਆ ਦੀਆਂ ਚਾਹਤਾਂ ਵੀ ਮੈਨੂੰ ਆਹ ਵੀ ਮਿਲ ਜੇ ਦੁਨੀਆ ਦਾ, ਆਹ ਵੀ ਮਿਲ, ਤੇ ਲੋਭ ਨੂੰ ਕੱਢ ਸੁੱਟੇ, ਉਹ ਕੱਕਾ। ਈੜੀ ਤੋਂ, ਫਕੀਰ ਦੇ ਈੜੀ ਪੈਂਦੀ ਹੈ, ਈੜੀ ਤੋਂ ਕਹਿੰਦੇ ਇਸ ਤੋਂ ਇਸ ਗੱਲ ਦਾ ਇਸ਼ਾਰਾ ਹੈ ਯਖਾਫੂ, ਯਾਨੀ ਸਿਰਫ ਆਪਣੇ ਰੱਬ ਤੋਂ ਆਸ ਰੱਖੋ, ਉਸ ਦਾ ਡਰ ਹਮੇਸ਼ਾ ਦਿਲ ਵਿੱਚ ਰੱਖੋ ਤੇ ਬੁਰੇ ਕੰਮਾਂ ਤੋਂ ਬਚੋ। ਈੜੀ ਤੋਂ ਇਹ ਹੈ। ਰਾਰੇ ਤੋਂ, ਰਾਰੇ ਤੋਂ ਕਹਿੰਦੇ ਹੈ ਇਸ ਤੋਂ ਇਸ ਗੱਲ ਦਾ ਇਸ਼ਾਰਾ ਹੈ ਕਿ ਦਿਲ ਵਿੱਚ ਨਰਮੀ ਪੈਦਾ ਕਰੋ। ਜਿਹੜਾ ਇਹਨਾਂ ਗੱਲਾਂ ਵਿੱਚ ਠੀਕ ਹੋਵੇਗਾ, ਉਹੀ ਫਕੀਰ ਹੈ, ਵਰਨਾ ਨਹੀਂ। ਹੋਰ ਹੈ ਕਿ ਫੱਫਾ, ਫਨਾਏ ਯਾਰ ਚ ਰਹਿਣਾ, ਰੱਬ ਦੇ ਇਸ਼ਕ ਚ ਫਨਾ ਰਹਿਣਾ। ਕੱਕਾ ਕਾਇਨਾਤ ਦੇ ਵਿੱਚ ਰਹਿਣਾ, ਰਾਰਾ ਰਜ਼ਾ ਦੇ ਵਿੱਚ ਰਹਿਣਾ। ਫ਼ਕਰ ਤਾਂ ਬਣਦਾ ਜੇ ਦੁੱਖ ਦੁਨੀਆ ਦਾ ਸਹਿਣਾ। ਉਹ ਕਹੰਦੇ ਫ਼ਕੀਰ ਉਹ ਹੈ ਜਿਹਦਾ ਅੱਲਾ ਦੀ ਜ਼ਾਤ ਦੇ ਉੱਤੋਂ, ਰੱਬ ਦੀ ਜ਼ਾਤ ਦੇ ਉੱਤੋਂ ਫਨਾ ਹੋ ਗਇਆ ਹੈ, ਜਿਹਦੇ ਦਿਲ ਦੇ ਵਿੱਚ ਹੋਰ ਕੋਈ ਚਾਅ ਨਹੀਂ ਹੈ ਕਿ ਦੁਨੀਆ ਉਹਦੀ ਤਾਰੀਫ਼ ਕਰੇ ਨਾ ਕਰੇ, ਮੇਰਾ ਰੱਬ ਮੇਰੇ ਨਾਲ ਰਾਜ਼ੀ, ਮੈਂ ਕਿਸੇ ਤੋਂ ਕੀ ਲੈਣਾ। ਉਹ ਫ਼ਕੀਰ। ਕੱਕੇ ਤੋਂ ਕਹਿੰਦੇ ਦਿਲ ਹਮੇਸ਼ਾ ਉਹਦੀ ਯਾਦ ਦੇ ਵਿੱਚ ਰਵੇ ਖੁਦਾ ਦੀ। ਈੜੀ ਤੋਂ ਕਹਿੰਦੇ ਬਸ ਆਪਣੇ ਰੱਬ ਤੋਂ ਆਸ ਰੱਖੇ। ਰਾਰੇ ਤੋਂ ਕਹਿੰਦੇ ਜਿਹਦਾ ਦਿਲ ਨਰਮ ਹੋਵੇ। ਸੋ ਫ਼ਕੀਰਾਂ ਦੇ ਦਿਲ ਮੋਮ ਵਰਗੇ ਹੁੰਦੇ ਆ। ਤਾਂ ਹੀ ਜਾ ਕੇ ਬੰਦਾ ਕਹਿ ਦੇਵੇ ਨਾ ਕਿ ਹਜ਼ੂਰ ਬਖਸ਼ ਦਿਓ, ਤਾਂ ਬਖਸ਼ ਦਿੰਦੇ ਆ, ਇਸ ਜਹਾਨ ਵੀ ਉਸ ਜਹਾਨ। ਗੱਲ ਤਾਂ ਗੌਰ ਕਰਨ ਦੀ ਹੈ, ਸਮਝਣ ਦੀ ਹੈ ਬਾਬਾ ਜੀ। ਸੋ ਇਹ ਹਜ਼ੂਰ ਗੌਸ ਆਜ਼ਮ, 11ਵੀਂ ਵਾਲੇ ਪੀਰ, ਪੀਰਾਂ ਦੇ ਪੀਰ, ਪੀਰ ਦਸਤਗੀਰ ਮੀਰਾਂ ਗੌਸ ਪਾਕ ਜੀ, ਬਾਬਾ ਮੁਰਾਦ ਸ਼ਾਹ ਵਲੀ, ਸਾਈਂ ਗੁਲਾਮ ਸ਼ਾਹ ਵਲੀ। ਸੋ ਹਜ਼ੂਰ ਗੌਸ ਨੇ ਇਹ ਜਿਹੜੀਆਂ ਗੱਲਾਂ ਦੱਸੀਆਂ ਹੈ ਕਿ ਇਹ ਫ਼ਕੀਰ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਤਾਂ ਹੀ ਉਹ ਪੂਰਨ ਤੇ ਕਾਮਲ ਫ਼ਕੀਰ ਹੈ, ਨਹੀਂ ਤੇ ਨਹੀਂ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਸਲਾਮ ਯਾ ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ ਅਬਦੁਲ ਕਾਦਰ ਸ਼ਾਹ ਜਿਲਾਨੀ, ਮਹਿਬੂਬੇ ਸੁਬਹਾਨੀ, ਕੁਤਬੇ ਰੱਬਾਨੀ, ਪੀਰਾਨੇ ਪੀਰ ਦਸਤਗੀਰ ਜੀ, 11ਵੀਂ ਵਾਲੀ ਸੱਚੀ ਸਰਕਾਰ ਮੀਰਾਂ ਗੌਸ ਪਾਕ ਜੀ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਖੁਸ਼ ਰਹੋ, ਆਬਾਦ ਰਹੋ ਬਾਬਿਓ।